ਉਹ ਪਹਿਲਾਂ ਮਨਿੰਦਰ ਵਿਆਹੀ ਹੋਈ ਸੀ ਭੂਆ, ਇਹਦੇ ਘਰ ਵਾਲੇ ਦੀ ਡੈਥ ਹੋ ਗਈ ਸੀ ਫਿਰ ਥੋੜੇ ਟਾਈਮ ਬਾਅਦ ਆ।
ਅੱਛਾ, ਮੈਂ ਦੇਖ ਲਾ ਕਦੋਂ ਦੇ ਗਏ ਨੇਗੇ, ਹੁਣ ਤੱਕ ਨਹੀਂ ਆਏ ਹੈਗੇ, ਕਿਹੜਾ ਟਾਈਮ ਹੋ ਗਿਆ।
ਭੂਆ ਜੀ, ਕੋਈ ਚਾਹ ਪਾਣੀ ਬਣਾ ਕੇ ਪੀ ਲਿਆ ਸੀ?
ਹਾਂ, ਮੈਂ ਤਾਂ ਜਿਹੜੀ ਪਈ ਸੀ ਭਾਈ ਉਹੀ ਤੱਤੀ ਕਰਕੇ ਪੀ ਲਈ ਸੀਗੀ।
ਓਹੋ, ਨਾਲ ਤਾਂ ਮੈਂ ਤੁਹਾਨੂੰ ਰੋਟੀ ਬਣਾ ਕੇ ਦਿੰਦੀ ਹਾਂ ਭੂਆ ਜੀ, ਸਵੇਰ ਦੇ ਵਿਚਾਰੇ ਐਂ ਬੈਠੇ ਹੋਣੇ ਆ, ਨਾਲ ਚਾਹ ਬਣਾ ਦਿੰਦੀ ਹਾਂ ਘੁੱਟ ਹਨਾ।
ਜਾਂ ਬਣਾ ਲਿਆ।
ਹਾਂ, ਲਿਆ ਮਨਿੰਦਰ ਬਣਾ ਕੇ।
ਆ ਮੇਰੀ ਗੱਲ ਸੁਣ ਪੁੱਤ, ਨਾਲੇ ਜਿਨ ਆ ਤੁਸੀਂ ਲੈਣ ਗਏ ਸੀਗੇ ਇਹਦੀ ਸੱਸ ਨੂੰ ਪਹਿਲਾਂ ਵਾਲੀ ਨੂੰ, ਉਹ ਆਈ ਕਿਉਂ ਨਹੀਂ ਹੈਗੀ ਹੁਣ?
ਉਹ ਭੂਆ ਜੀ, ਤੁਹਾਨੂੰ ਪਤਾ ਤਾਂ ਹੈ, ਤੁਸੀਂ ਕਿਹੜਾ ਆਪਦਾ ਘਰ ਬੁੜੀਆਂ ਛੱਡਦੀਆਂ ਹੁੰਦੀਆਂ, ਨਾਲੇ ਉਹ ਤਾਂ ਆਪਦੇ ਘਰ ਦਾ ਬਾਹਲਾ ਕਰਦੀ ਹੈ।
ਹਾਂ,
ਹੁਣ ਤੁਸੀਂ ਇਹੀ ਲਾ ਲਓ, ਮਨਿੰਦਰ ਦਾ ਕਿੰਨਾ ਕਰਦੀ ਹੈ, ਉਨੀ ਮਨਿੰਦਰ ਉਹਦਾ ਕਰਦੀ ਹੈ। ਹੁਣ ਮਨਿੰਦਰ ਦੇ ਖਾਤੇ 'ਚ ਲਾ ਲਓ ਪੈਸੇ ਸੀਗੇ, ਇਹਨੂੰ ਕੋਈ ਲਾਲਚ ਨਹੀਂ ਉਹ ਪੈਸਿਆਂ ਦਾ, ਕਢਵਾ ਕੇ ਪੈਸੇ ਇਹ ਲਾ ਲਓ ਵੀ ਆਪਦੀ ਸੱਸ ਨੂੰ ਦੇ ਆਈ ਵੀ ਆਪਰੇਸ਼ਨ ਕਰਾਉਣ ਵਾਸਤੇ।
ਅੱਛਾ,
ਹਾਂ।
ਲੈ ਸਾਰੇ ਪੈਸੇ ਉਹਨੂੰ ਦੇ ਆਈ।
ਹਾਂ ਮਾਤਾ, ਸਾਰੇ ਦੇ ਆਈ। ਨਾਲੇ ਆਪਾਂ ਨੂੰ ਪੈਸਿਆਂ ਦਾ ਕੀ ਲਾਲਚ ਹੈ, ਉਹ ਤਾਂ ਹੈਗੀ ਅਗਲਿਆਂ ਦੇ ਪੈਸੇ ਤੇ, ਉਹ ਤਾਂ ਇਹਦੇ ਕੋਲੇ ਇਮਾਨਤ ਪਈ ਸੀ, ਉਹ ਤਾਂ ਇਹਦੀ ਵੀ ਸ਼ਾਬਾਸ਼ ਹੈ।
ਹੂੰ ਹੂੰ ਕੀ ਸਾਬਸ ਆ, ਕੀ ਸਿਆਣਪ ਹੈ ਇਹ ਚ ਹੈਂ?
ਹੈਂ?
ਮੇਰੀ ਗੱਲ ਸੁਣ, ਮੈਂ ਨਾ ਆਪਣੇ ਗਈ ਸੀ ਚਾਚੇ ਤਾਇਆਂ ਦੇ ਸਾਰਿਆਂ ਦੇ, ਸਾਰੀਆਂ ਗੱਲਾਂ ਮੈਂ ਸੁਣ ਕੇ ਆਈ ਆਂਗੀ। ਸਾਰੇ ਇਹ ਗੱਲ ਕਹਿੰਦੇ ਨੇ ਕਿ ਇਹ ਆਪਦੇ ਪਿਛਲੇ ਸਹੁਰਿਆਂ ਦਾ ਮੋਹ ਨਹੀਂ ਛੱਡਦੀ ਹੈਗੀ। ਮੇਰੀ ਗੱਲ ਸੁਣ ਪੁੱਤ, ਤੂੰ ਨਿਆਣੇ ਵਾਲੀਆਂ ਗੱਲਾਂ ਨਾ ਕਰ, ਠੀਕ ਹੈ ਨਾ? ਤੂੰ ਇਹਨੂੰ ਮਾੜਾ ਮੋਟਾ ਉੱਥੋਂ ਮੋਹ ਘਟਾ, ਫੇਰ ਹੀ ਇੱਥੇ ਤੇਰਾ ਘਰ ਵਸੂ। ਕਿਤੇ ਉਧਰ ਇਹਦਾ ਮੋਹ ਪਿ- ਪਿਆਰ ਇੰਨਾ ਦੇਖ ਕੇ ਨਾ ਤੂੰ ਇੱਥੋਂ ਨਾ ਆਪਦਾ ਘਰ ਉਜਾੜ ਲਈ, ਪਿੱਛੋਂ ਤਾਂ ਉੱਜੜ ਗਿਆ ਕੇਰਾਂ ਇਹਦਾ, ਠੀਕ ਆ? ਜੇ ਉਰੋਂ ਉੱਜੜ ਗਿਆ ਫੇਰ ਕੀ ਕਰੇਗਾ ਹੈਂ?
ਨਾ ਨਾ ਭੂਆ, ਅਹੀ ਤਾਂ ਕੋਈ ਗੱਲ ਨਹੀਂ, ਮਨਿੰਦਰ ਬਹੁਤ ਮੋਹ ਕਰਦੀ ਹੈ ਮੈਨੂੰ।
ਭਾਈ ਮੇਰੀ ਗੱਲ ਸੁਣ, ਮੈਂ ਤਾਂ ਤੈਨੂੰ ਇਹ ਗੱਲ ਕਹਿਣੀ ਆ, ਤੂੰ ਮੇਰੀ ਮੰਨ ਲੈ, ਠੀਕ ਆ ਨਾ? ਕਿਸੇ ਲੋਟ ਇਹਨੂੰ ਉਧਰੋਂ ਤੋੜ, ਫੇਰ ਤੇਰੇ ਘਰ ਚ। ਨਾਲੇ ਮੈਂ ਉਧਰ ਦੀ ਜਿੱਦੇ ਦੀ ਮੈਂ ਆਈ ਆ ਨਾ, ਮੈਂ ਦੇਖੀ ਜਾਨੀ ਹੈਗੀ, ਕਦੇ ਉਹਨਾਂ ਨਾਲ ਗੱਲਾਂ ਕਰਦੀ ਆ, ਕਿਤੇ ਮੇਰੀ ਮੰਮੀ ਆਏ, ਮੇਰੀ ਮੰਮੀ ਆਏ, ਰਹਿੰਦੀ ਖੁੰਦੀ ਉਹ ਆਈ ਤੀ ਇਹਦੀ ਨਣਦ, ਉਹ ਨਾਲੇ ਲੈ ਕੇ ਤੁਰ ਗਈ। ਮਿੰਟ 'ਚ ਤੂੰ ਮਗਰ ਲੱਗ ਕੇ ਤੁਰ ਗਿਆ ਇਹਦੇ, ਹੈਂ? ਮਾੜਾ ਮੋਟਾ ਤੂੰ ਵੀ ਨਹੀਂ ਦੇਖਿਆ ਵੀ ਚੱਲ ਕੋਈ ਨਾ ਛੇਕੜ ਨੂੰ ਚੱਲ ਉਹਨੂੰ ਕਦੇ ਨਾ ਕਹਿੰਦਾ ਮੈਂ ਤਾਂ ਲੈਣੀ ਲਈ ਆਉਣਾ ਉਰੇ ਨਾ, ਇੱਥੇ ਲਿਆ ਕੇ ਤੈਂ ਕੀ ਕਰਾਉਣਾ ਹੈਗਾ ਉਹ ਤੋਂ, ਹੈਂ? ਆ ਜਿਹੜੇ ਸਾਰੇ ਸਰੀਕੇ ਦੇ ਗੱਲਾਂ ਕਰਦੇ ਨੇਗੇ, ਉਹ ਵੀ ਦੇਖ ਲੈ, ਹੈਂ?
ਗੱਲ ਤਾਂ ਤੇਰੀ ਠੀਕ ਹੈ ਭੂਆ।
ਤੂੰ ਮੇਰੀ ਗੱਲ ਸਮਝ ਪੁੱਤ, ਮਾੜਾ ਮੋਟਾ ਉਧਰੋਂ ਤੋੜ ਇਹਨੂੰ, ਹੈਂ? ਨਾਲੇ ਇੰਨਾ ਤਾਂ ਕੋਈ ਕੁੜੀ ਆਪਦੇ ਪੇਕਿਆਂ ਦਾ ਨਹੀਂ ਕਰਦੀ ਹੁੰਦੀ ਜਿੰਨਾ ਇਹ ਆਪਦੇ ਪਿਛਲੇ ਸਹੁਰਿਆਂ ਦਾ ਕਰੀ ਜਾਂਦੀ ਹੈਗੀ, ਹੈਂ?
ਕਰਦੀ ਤਾਂ ਹੈ ਭੂਆ।
ਫੇਰ ਤੂੰ ਮਾੜਾ ਮੋਟਾ ਅਕਲ ਨੂੰ ਹੱਥ ਮਾਰ, ਕੱਲ ਨੂੰ ਬੈਠ ਕੇ ਪਛਤਾਏਂਗਾ ਫਿਰ ਜਦੋਂ ਘਰ ਉੱਜੜ ਗਿਆ ਤੇਰਾ। ਸਾਰਾ ਦਿਨ ਮੇਰੀ ਮਾਂ ਮੇਰੀ ਮਾਂ, ਜੇ ਉਹਦੇ ਕੋਲੇ ਜਾ ਕੇ ਉੱਥੇ ਹੀ ਬੈਠ ਗਈ ਤੇ ਲੰਮਠ ਤਾਂ ਮਾੜੀ ਮੋਟੀ ਆਪਣੇ ਘਰਾਂ 'ਚ ਹੋ ਜਾਂਦੀ ਆ, ਇਹ ਥੋੜੀ ਵੀ ਚੱਕਿਆ ਮੂੰਹ ਉੱਥੇ, ਹੈਂ?
ਤੇਰੀ ਗੱਲ ਮੇਰੇ ਸਮਝ 'ਚ ਆਉਂਦੀ ਹੈ ਭੂਆ।
ਤੂੰ ਮੇਰੀ ਗੱਲ ਕੱਲੀ ਸਮਝਣੀ ਨਹੀਂ, ਇਹ ਤੇ ਗੌਰ ਕਰ ਪੁੱਤ, ਅਮਲ ਵੀ ਕਰ ਇਹਦੇ ਤੇ। ਮੈਂ ਤੇਰੇ ਭਲੇ ਵਾਸਤੇ ਕਹਿਨੀ ਹੈਗੀ, ਮੈਂ ਇਹ ਕਹਿਨੀ ਆ ਵੀ ਮਸਾਂ ਤੇਰਾ ਹੋਇਆ, ਤੇਰਾ ਘਰ ਵਸੇ ਪੁੱਤ, ਹੈਂ। ਨਾਲ ਕਿਹੜੀ ਕੁੜੀ ਚਾਹੂਗੀ ਵੀ ਮੇਰੇ ਪੇਕਿਆਂ ਦਾ ਘਰ ਉਜੜੇ? ਇਹ ਮੈਂ ਚੰਗੀ ਗੱਲ ਤੈਨੂੰ ਸਮਝਾਉਣੀ ਹੈਗੀ, ਤੂੰ ਮੇਰੀ ਗੱਲ ਮੰਨ ਲੈ, ਉੱਥੋਂ ਤੋੜ ਇਹਨੂੰ ਪਹਿਲਾਂ।
ਠੀਕ ਹੈ ਭੂਆ, ਕਰਦਾ ਮਨਿੰਦਰ ਨਾਲ ਗੱਲ, ਇਹਦਾ ਆਉਣਾ ਜਾਣਾ ਉੱਥੇ ਬੰਦ ਕਰਦਾ। ਗੱਲ ਤਾਂ ਤੇਰੀ ਠੀਕ ਹੈ, ਮੇਰੇ ਘਰ ਨਾਲ ਇਹਦਾ ਮੂੰਹ ਫੇਰੇ ਪਊਗਾ ਜੇ ਇਹ ਆਪਦੇ ਉਹ ਘਰ ਨਾਲੋਂ ਟੁੱਟੂਗੀ। ਨਾਲੇ ਹੁਣ ਤਾਂ ਇਹਦਾ ਘਰ ਆ ਹੈ, ਉਹਦੇ ਨਾਲ ਤਾਂ ਕੋਈ ਲੱਲਾ ਖੱਖਾ ਨਹੀਂ।
ਗੱਲ ਤਾਂ ਉਹੀ ਤਾਂ ਗੱਲ ਪੁੱਤ, ਜਿਹੜੀਆਂ ਬੀਤ ਗਈਆਂ ਗੱਲਾਂ ਬੀਤ ਗਈਆਂ, ਨਾਲ ਪਿਛਲੀਆਂ ਗੱਲਾਂ ਤੋਂ ਲੈਣਾ ਕੀ ਹੈਗਾ? ਹੈ ਉਹ ਵਿਆਹ ਕੇ ਉਰੇ ਆ ਗਈ, ਹੁਣ ਇਸ ਘਰ ਦੇ ਵਿੱਚ ਮੋਹ ਪਾਵੇ। ਪਿਛਲੀ ਮਾਂ ਲੈ ਦੇਖ, ਐਡਾ ਤਾਂ ਕੋਈ ਜਿਹੜੀ ਆਪਦੀ ਮਾਂ ਹੁੰਦੀ ਆ ਨਾ, ਜਿਹਨੇ ਜਨਮ ਦਿੱਤਾ ਹੁੰਦਾ ਦੇਖ ਨਾ, ਉਹਦਾ ਵੀ ਨਹੀਂ ਕੋਈ ਕਰਦਾ ਹੁੰਦਾ। ਮੇਰੀ ਮਾਂ, ਮੇਰੀ ਮਾਂ, ਮੇਰੀ ਸੱਸ, ਲੈ ਦੇਖ ਲੈ ਕਿਵੇਂ ਕਰਦੀ ਫਿਰਦੀ ਆ। ਨਾ ਇਸ ਘਰ ਦਾ ਚੱਕ ਚੱਕੂਗੀ ਕਿ ਇਹ ਉੱਥੇ ਦਾ ਚੱਕੂਗੀ? ਫੇਰ ਤਾਂ ਭਾਈ ਇੱਕ ਪਾਸੇ ਨਹੀਂ ਇਹ ਘਰ ਸਾਂਭਦੀ, ਇਹ ਤਾਂ ਦੋਏ ਪਾਸੇ ਸਾਂਭੂਗੀ, ਨਾਲੇ ਉੱਥੇ ਨਾਲੇ ਉਰੇ, ਠੀਕ ਆ ਨਾ? ਫੇਰ ਤੈਨੂੰ ਪਤਾ ਹੀ ਆ ਵੀ ਕੀ ਹੋਊਗਾ, ਹੈ। ਜਦੋਂ ਇੱਕ ਘਰ 'ਚ ਮੋਹ ਨਾ ਹੋਵੇ, ਜਦੋਂ ਉੱਥੋਂ ਤਾਂ ਉੱਜੜ ਗਿਆ, ਹੁਣ ਇੱਥੋਂ ਵੀ ਉੱਜੜ ਜੂ ਭਾਈ। ਫਿਰ ਫਿਰ ਮੇਰੀ ਗੱਲ ਨੂੰ ਨਾ ਤੂੰ, ਜਿਹੜੀ ਗੱਲ ਤੈਨੂੰ ਮੈਂ ਕਹਿਨੀ ਆ, ਫਿਰ ਤੂੰ ਪਛਤਾਵੇਂਗਾ। ਮੈਂ ਤੇਰੇ ਭਲੇ ਵਾਸਤੇ ਕਹਿਨੀ ਆ ਕਿ ਤੂੰ ਮਾੜਾ ਮੋਟਾ ਸਮਝਾਈ ਇਹਨੂੰ।
ਕੋਈ ਨਹੀਂ ਭੂਆ, ਕਰਦਾ ਗੱਲ।
ਹਾਂ। ਹੂੰ, ਦੇਖ ਲੈ, ਕਹਿ ਤਾਂ ਮੇਰੇ ਭਤੀਜੇ ਨੂੰ ਤਾਂ ਹੁਣ, ਨਾਲੇ ਮੇਰੀ ਕਿਵੇਂ ਨਾ ਮੰਨੇ, ਇਹ ਮੰਨੂਗਾ ਹੈ ਨਾ। ਫੇਰ ਉੱਥੇ ਜਿਆਦੀ ਮੇਰੀ ਬੀਬੀ, ਮੇਰੀ ਬੀਬੀ ਹੈ ਨਾ। ਬੀਬੀ ਜਿਹੜੀ ਜੰਮ ਜਿਹਨੇ ਜਨਮ ਦਿੱਤਾ ਉਹਦੇ ਲਵੇ ਹਜੇ ਕਦੇ ਗਈ ਨਾ ਹੋਵੇ, ਆ ਭਾਲ ਲਈ ਬੀਬੀ ਇਹਨੇ। ਹੂੰ, ਲਿਆਊਗੀ ਉਰੇ, ਜਿੰਨਾ ਚਿਰ ਮੈਂ ਆ ਨਾ ਇੱਥੇ ਕਿਵੇਂ ਆ ਜੂਗੀ? ਨਾਲੇ ਮੈਂ ਲਿਆਉਣ ਦਿੰਨੀ ਆ ਕਿਤੇ ਇਹਨੂੰ। ਹੂੰ।
ਸਰਬੀ ਪੁੱਤ, ਸਰਬੀ ਪੁੱਤ।
ਹਾਂ ਪਾਪਾ।
ਕੀ ਗੱਲ ਪੁੱਤ, ਮੈਂ ਦੋ ਬੋਲ ਮਾਰਤੇ, ਕਿਹੜੇ ਸੋਚ ਚ ਲੱਗਿਆ ਹੁੰਦਾ?
ਸੋਚ ਤਾਂ ਮੇਰੀ ਮੰਮੀ ਦੀ ਹੈ ਮੈਨੂੰ ਪਾਪਾ।
ਪੁੱਤ ਤੈਨੂੰ ਮੈਂ ਦੱਸਾਂ, ਵਾਹਿਗੁਰੂ ਨਾ ਆਪੇ ਭਲੀ ਕਰੂਗਾ। ਨਾਲੇ ਜਿਹੇ ਜਿਹੇ ਤੇਰੇ ਸੰਸਕਾਰ ਨੇ, ਜਿਹੀ ਜਿਹੀ ਤੇਰੀ ਚੰਗੀ ਸੋਚ ਹੈ, ਉਹ ਤਾਂ ਕਿਤੇ ਹੋ ਹੀ ਨਹੀਂ ਸਕਦਾ ਵੀ ਪ੍ਰਮਾਤਮਾ ਤੇਰੇ ਤੇ ਮਿਹਰ ਨਾ ਕਰੇ। ਕੋਈ ਗੱਲ ਨਹੀਂ, ਉਹ ਠੀਕ ਹੋ ਜੂ। ਉਹਦਾ ਜੇ ਆਪਰੇਸ਼ਨ ਹੋਣਾ ਨਾ।
ਹਾਂ ਪਾਪਾ, ਪਰਸੋਂ ਨੂੰ ਨਾ ਆਪਰੇਸ਼ਨ ਹੋਣਾ ਮੰਮੀ ਦਾ।
ਕੋਈ ਨਾ ਪੁੱਤ, ਆਪਰੇਸ਼ਨ ਹੋ ਜੂਗਾ, ਫਿਰ ਇਹਦੇ ਚ ਟੈਨਸ਼ਨ ਲੈਣ ਵਾਲੀ ਕੀ ਗੱਲ ਹੈ? ਉਹ ਵਾਹਿਗੁਰੂ ਹੈਗਾ ਨਾ।
ਪਾਪਾ, ਟੈਨਸ਼ਨ ਤਾਂ ਹੁੰਦੀ ਹੈ, ਤੈਨੂੰ ਪਤਾ ਹੀ ਹੈ ਨਾਲੇ।
ਉਹ ਭਾਈ ਕੋਈ ਟੈਨਸ਼ਨ ਲੈਣ ਦੀ ਜ਼ਰੂਰਤ ਨਹੀਂ ਹੁੰਦੀ। ਨਾਲੇ ਤੁ- ਆਪਣੇ ਤਾਂ ਮੰਨ ਲੈ ਜਾਂ ਤੁਸੀਂ ਜਾਂ ਮੈਂ, ਆਪਣੇ ਪਰਿਵਾਰ ਚੋਂ ਤਾਂ ਕਿਸੇ ਨੇ ਇਹੋ ਜਿਹਾ ਕੰਮ ਨਹੀਂ ਕੀਤਾ ਜਿਹੜਾ ਵਾਹਿਗੁਰੂ ਆਪਣੀ ਸੁਣੇ ਨਾ। ਦੇਖ ਪੁੱਤ, ਪਹਿਲਾਂ ਤਾਂ ਤੂੰ ਕੀ ਇੱਕ ਚੰਗਾ ਕੰਮ ਕੀਤਾ, ਤੂੰ ਆਪਦੀ ਭਰਜਾਈ ਦੇਖ ਤੇਰੀ ਵਿਧਵਾ ਹੋ ਗਈ ਸੀ, ਠੀਕ ਹੈ, ਤੇਰੀ ਮਾਂ ਨੇ ਤੇ ਤੂੰ ਰਲ ਕੇ ਉਹਦਾ ਵਿਆਹ ਕੀਤਾ ਨਾ, ਉਹਦਾ ਘਰ ਵਸਦਾ ਕਰਤਾ, ਠੀਕ ਹੈ, ਉਹਦੀ ਜ਼ਿੰਦਗੀ ਬਣ ਗਈ।
ਹਾਂ।
ਤੇ ਇਹ ਕਿਵੇਂ ਹੋ ਸਕਦਾ ਵੀ ਪਰਮਾਤਮਾ ਆਪਣੀ ਨਾ ਸੁਣੇ?
ਊਂ ਤਾਂ ਪਾਪਾ ਮਨਿੰਦਰ ਨੇ ਮੈਨੂੰ ਕਹਿਤਾ ਸੀ ਵੀ ਮੈਂ ਪੈਸੇ ਦੇ ਕੇ ਜਾਊਂਗੀ, ਉਹ ਪੈਸੇ ਆਪਣੇ ਸੈਂਟੀ ਦੇ ਸੀ। ਕੀ ਪਤਾ ਹੈ ਪਾਪਾ ਉਹਦੀ ਭੂਆ ਦੇਣ ਦੇਊਗੀ ਕਿ ਨਾ ਆਪਾਂ ਨੂੰ।
ਦੇਖ ਪੁੱਤ, ਮੈਂ ਤੈਨੂੰ ਇੱਕ ਸਿਆਣੀ ਗੱਲ ਦੱਸਾਂ। ਮਨਿੰਦਰ ਜਦੋਂ ਆਪਾਂ ਵਿਆਹ ਹੀ ਦਿੱਤੀ ਮੰਨ ਲਓ ਤੁਸੀਂ ਦੂਜੀ ਜਗ੍ਹਾ, ਮਨਿੰਦਰ ਹੁਣ ਉਹਨਾਂ ਦੇ ਹੱਥ ਵੱਸ ਹੈ। ਅਗਲੇ ਉਹਨੂੰ ਕੁਛ ਕਰਨ ਦਿੰਦੇ ਆ ਜਾਂ ਨਹੀਂ ਕਰਨ ਦਿੰਦੇ, ਇਹ ਉਹਨਾਂ ਦੇ ਉਸ 'ਚ ਹੈਗਾ। ਮਨਿੰਦਰ ਦੀ ਨਹੀਂ ਪੁੱਤ ਉੱਥੇ ਚੱਲਣੀ ਕੋਈ। ਤੇ ਨਾਲੇ ਮੈਂ ਤੈਨੂੰ ਇੱਕ ਗੱਲ ਕਹਿਣਾ, ਆਪਾਂ ਕਿਉਂ ਕੁੜੀ ਦੇ ਪੈਸੇ ਵਰਤੀਏ? ਠੀਕ ਹੈ, ਹੁਣ ਕੁੜੀ ਹੋ ਗਈ ਨਾ ਜਦੋਂ ਆਪਾਂ ਵਿਆਹ ਤੀ, ਆਪਾਂ ਵਿਆਹ ਕੀਤਾ ਨਾ, ਹੁਣ ਉਹ ਕੁੜੀਆਂ ਵਾਲੀ ਗੱਲ ਹੋ ਗਈ ਆਪਣੇ ਨਾਲ ਵੀ। ਆਪਾਂ ਕਿਉਂ ਉਹਦੇ ਪੈਸੇ ਵਰਤੀਏ? ਪੈਸੇ ਪੁੱਤ ਮੈਂ ਦੇਵਾਂਗਾ ਤੇਰੀ ਮਾਂ ਦੇ ਆਪਰੇਸ਼ਨ ਦੇ ਜਿੰਨੇ ਲੱਗਣਗੇ।
ਸੱਚੀ ਪਾਪਾ?
ਹਾਂ।
ਵੈਸੇ ਪਾਪਾ ਥੋੜੇ ਜਿਹੇ ਪੈਸੇ ਘੱਟਦੇ ਨੇ।
ਮੈਂ ਕਿਹਾ ਚਾਹੇ ਜਿੰਨੇ ਮਰਜ਼ੀ ਲੱਗ ਜਾਣ, ਬਸ ਕਹਿ ਤਾ ਨਾ ਤੈਨੂੰ।
ਤੈਨੂੰ ਪਤੀ ਹੈ ਪਾਪਾ, ਮੇਰਾ ਭਾਈ ਨਹੀਂ ਹੈਗਾ ਤੇ ਮੇਰਾ ਪਿਓ ਨਹੀਂ ਹੈਗਾ, ਕਿ ਮੇਰੀ ਮਾਂ ਹੀ ਹੈ ਮੇਰਾ ਸਹਾਰਾ, ਹੋਰ ਮੇਰਾ ਕੋਈ ਸਹਾਰਾ ਨਹੀਂ ਹੈਗਾ।
ਓਏ ਪੁੱਤ, ਲੈ ਤੇਰਾ ਪਿਓ ਹੈ ਕਿਉਂ ਨਹੀਂ? ਮੈਂ ਤੇਰਾ ਪਿਓ ਬਣ ਕੇ ਨਹੀਂ ਰਹਿੰਦਾ? ਤੈਨੂੰ ਕਦੇ ਮੈਂ ਨੂੰਹ ਸਮਝਿਆ? ਹਮੇਸ਼ਾ ਮੈਂ ਤੈਨੂੰ ਆਪਦੀ ਧੀ ਸਮਝੇਗਾ, ਠੀਕ? ਐਵੇਂ ਨਾ ਮਨ ਦੁਖੀ ਕਰਿਆ ਕਰ।
ਸ਼ੁਕਰ ਹੈ ਪਾਪਾ ਤਾਂ ਮੇਰੀ ਮੰਮੀ ਦੇ ਇਲਾਜ ਨੂੰ ਪੈਸੇ ਦਿੱਤੇ।
ਨਹੀਂ ਨਹੀਂ ਪੁੱਤ, ਕੋਈ ਨਹੀਂ, ਨਹੀਂ ਹੱਥ ਬੰਨਣੇ ਨਹੀਂ ਪੁੱਤ, ਹੱਥ ਥੱਲੇ ਕਰੋ, ਹੱਥ ਨਹੀਂ ਬੰਨਣੇ। ਕੋਈ ਨਾ, ਪ੍ਰਮਾਤਮਾ ਸਭ ਠੀਕ ਕਰੂਗਾ। ਜਿੰਨੇ ਪੈਸਿਆਂ ਦੀ ਜ਼ਰੂਰਤ ਹੋਊ ਮੈਂ ਲਾਉਂਗਾ, ਠੀਕ ਹੈ? ਚੱਲ ਮੈਂ ਮਾੜੇ ਜਿਹੇ ਖੇਤ ਜਾਵਾਂ, ਕਰ ਲੈ ਕੰਮ।
ਠੀਕ। ਕਿੰਨਾ ਚੰਗਾ ਮੇਰਾ ਸਹੁਰਾ, ਕਦੇ ਵੀ ਮੇਰੇ ਪਿਓ ਦੀ ਕਮੀ ਮਹਿਸੂਸ ਨਹੀਂ ਮੈਨੂੰ ਹੋਣ ਦਿੱਤੀ ਹੈਗੀ। ਕਿੰਨਾ ਕਰਦਾ ਸਾਡੇ ਲਈ।
ਨਾ ਅੱਜ ਫੇਰ ਟੌਰ ਚੱਕ ਲਏ ਨੇ।
ਉਹ ਹਾਂ ਮਾਤਾ ਕਹਿੰਦੀ ਥੋੜਾ ਜਿਹਾ ਕੰਮ ਹੈ ਉੱਥੇ।
ਨਾ ਇਹੋ ਜਿਹਾ ਕੀ ਕੰਮ ਆ ਜਿਹੜਾ ਤੀਜੇ ਦਿਨ ਹੀ ਤੁਰ ਪਾਨੇ ਭਾਈ?
ਚੱਲੀਏ ਆਪਾਂ, ਮੈਂ ਸਾਰਾ ਸਮਾਨ ਗੱਡੀ 'ਚ ਰੱਖ ਲਿਆ।
ਉਹ ਮਨਿੰਦਰ ਆਏ ਸੀ, ਮੈਨੂੰ ਉੱਥੇ ਫਿਰ ਲੇਟ ਹੋ ਜਾਂਗੇ ਆਪਾਂ, ਮੈਨੂੰ ਹੁਣ ਭੁੱਖ ਜੀ ਲੱਗ ਰਹੀ ਸੀ। ਤੂੰ ਪਹਿਲਾਂ ਐਂ ਕਰ ਵੀ ਰੋਟੀ ਬਣਾ ਲੈ, ਰੋਟੀ ਖਾ ਕੇ ਚੱਲਦੇ ਆ।
ਚਲ ਫਿਰ ਐਂ ਕਰਦੀ ਆ, ਕੱਦੂ ਦੀ ਸਬਜ਼ੀ ਬਣੀ ਪਈ ਆ ਤੇ ਆਟਾ ਗੁੰਨਿਆ ਪਿਆ, ਰੋਟੀ ਲਾ ਦੇਣੀ ਦੋਨਾਂ ਨੂੰ ਮੈਂ ਤੁਹਾਨੂੰ।
ਉਹ ਨਾ ਯਾਰ, ਕੱਦੂ ਨਾਲ ਕਿਹੜਾ ਮੱਥਾ ਮਾਰੂਗਾ। ਤੂੰ ਐਂ ਕਰ ਪਰੌਂਠੇ ਬਣਾ ਲੈ ਆਲੂ ਵਾਲੇ, ਨਾਲੇ ਮੈਂ ਚੱਬ ਲੂੰਗਾ ਨਾਲੇ ਭੂਆ ਚੱਬ ਲੂ ਦੋ ਤਿੰਨ।
ਹੋਰ ਨਾਲ ਸੌਖੀ ਖਾ ਲੂੰਗੀ ਮੈਂ, ਪੋਲੇ ਹੁੰਦੇ ਨੇ।
ਤਾਂ ਹੀ ਭੂਆ।
ਭੂਆ ਜੀ, ਤੁਹਾਨੂੰ ਪਤਾ ਟਾਈਮ ਲੱਗ ਜੂਗਾ ਉਹ ਤੇ ਜ਼ਿਆਦਾ, ਰੋਟੀ ਤਾਂ ਮਿੰਟਾਂ 'ਚ ਬਣ ਜੂਗੀ, ਆਪਾਂ ਫੇਰ ਕਿਸ ਦਿਨ ਬਣਾ ਕੇ ਖਵਾ ਦੂੰਗੀ ਮੈਂ ਤੁਹਾਨੂੰ।
ਪੁੱਤ ਟਾਈਮ ਕਿੰਨਾ ਕੁ ਲੱਗੂਗਾ? ਨਾਲੇ ਹੁਣ ਤਾਂ ਇਹਨੇ ਮਸਾਂ ਤਾਂ ਮੰਗੇ ਨੇ ਕਿਤੇ, ਕਿ ਇਹ ਕਿਹੜਾ ਰੋਜ਼ ਮੰਗਦਾ, ਪਤਾ ਨਹੀਂ ਕਿਵੇਂ ਕਹਤਾ ਅੱਜ ਇਹਨੇ ਪਰੌਂਠਿਆਂ ਨੂੰ ਮੈਂ ਪਰੌਂਠੇ ਖਾਣੇ ਨੇਗੇ।
ਉਹ ਹੋਰ ਮਨਿੰਦਰ, ਮੈਂ ਤਾਂ ਆਹ ਫਰਮਾਇਸ਼ ਤੇਰੇ ਲਈ ਵੀ ਅੱਜ ਕਰੀ ਹੈ ਯਾਰ, ਅੱਜ ਤਾਂ ਪੂਰ ਚੜ੍ਹ ਦੇ ਮੇਰੀ।
ਮੇਰੀ ਗੱਲ ਸੁਣ, ਕੁੱਕਰ 'ਚ ਧਰ ਲੈ, ਦੋ ਲਵਾ ਦੇ ਸੀਟੀਆਂ, ਹੁਣ ਉਬਲ ਜਾਣਗੇ।
ਨਾ ਉਹ ਤਾਂ ਕੋਈ ਗੱਲ ਨਹੀਂ ਭੂਆ, ਬਣਾਉਣ ਨੂੰ ਤਾਂ ਮੈਨੂੰ ਕੋਈ ਦਿੱਕਤ ਨਹੀਂ ਹੈਗੀ, ਮੈਂ ਕਿਹਾ ਚੱਲ ਵੀ ਬਣਾ ਦਿੰਦੀ ਹਾਂ ਚਲੋ।
ਚੱਲ ਬਣਾ ਲੈ ਤੂੰ ਮਨਿੰਦਰ।
ਵਧੀਆ ਕੀਤਾ, ਐਂ ਰੋਕ ਕੇ ਰੱਖੇ ਨੂੰ।
ਹਾਂ ਭੂਆ, ਲੋੜ ਤਾਂ ਹੀ ਹੈਗੀ, ਨਾਲੇ ਇਹਦੇ ਖਾਤੇ 'ਚ ਦੋ ਢਾਈ ਲੱਖ ਰੁਪਈਏ ਨਹੀਂ ਤਾਂ ਇਹ ਸਾਰੀ ਲਾਹੌਰ ਨਹੀਂ ਤਾਂ ਇਹ ਉਹਨਾਂ ਨੂੰ ਹੀ ਖਵਾ ਦੂ ਸਾਰੇ ਫਿਰ।
ਅੱਛਾ ਹੈਂ ਵੀ ਫੇਰ ਨਾ ਕਿਸੇ ਲੋਟ ਜਾਣ ਦੇਈਂ, ਸਾਰੇ ਕਢਾ ਕੇ ਉਹਨਾਂ ਨੂੰ ਦੇ ਆਊਗੀ ਉੱਥੇ। ਹੈਂ ਆਪਣੇ ਪੱਲੇ ਕੀ ਆਊਗਾ? ਹੈਂ ਸਾਰਾ ਲੁੱਟ ਖਸੁੱਟ ਕੇ ਉੱਥੇ ਸਿੱਟੀ ਜਾਂਦੀ ਹੈਗੀ। ਹੈਂ ਐਂ ਰੋਕ ਕੇ ਰੱਖ। ਮੇਰੀ ਗੱਲ ਮੈਨੂੰ ਲੱਗਦਾ ਹੋ ਗਿਆ ਅਸਰ ਤੇਰੇ ਤੇ, ਹੈਨਾ? ਮੇਰੀ ਗੱਲ ਸੁਣ, ਮੈਂ ਤੈਨੂੰ ਬਹੁਤ ਸਿਆਣੀ ਗੱਲ ਕਹੀ ਹੈ, ਆਈ ਰੱਖੀ, ਇਹਨੂੰ ਜਾਣ ਨਾ ਦੇਈ। ਜੇ ਉੱਥੋਂ ਟੁੱਟੂਗੀ ਨਾ, ਫੇਰ ਤੇਰਾ ਘਰ ਵਸੂਗਾ।
ਕੋਈ ਨਹੀਂ ਭੂਆ, ਜੇ ਮੈਂ ਜੋੜ ਸਕਦਾ ਤਾਂ ਮੈਂ ਤੋੜ ਵੀ ਸਕਦਾ।
ਬਸ ਫਿਰ ਤੋੜੇ ਦੇ, ਜੋੜਨੀ ਨਹੀਂ ਹੈਗੀ ਹੁਣ।
ਹੈਲੋ।
ਹੈਲੋ।
ਹਾਂਜੀ ਦੀਦੀ।
ਹਾਂ ਭਾਬੀ, ਤੂੰ ਹਸਪੀਟਲ ਪਹੁੰਚੀ ਨਹੀਂ ਹੈਗੀ, ਮੈਂ ਤੈਨੂੰ ਕਦ ਦੀ ਉਡੀਕੀ ਜਾਂਦੀ ਆ।
ਦੀਦੀ, ਮੇਰੇ ਨਾਲ ਇੱਥੇ ਕੰਮ ਹੀ ਬਾਹਲੇ ਪਏ ਨੇ, ਮੈਂ ਤਾਂ ਹਜੇ ਰੋਟੀ ਬਣਾਉਣ ਲੱਗਣਾ, ਭਾਂਡੇ ਧੋਣ ਵਾਲੇ ਪਏ ਆ, ਸਾਰਾ ਕੰਮ ਪਿਆ, ਕੰਮ ਕਰਕੇ।
ਚੱਲ ਤੂੰ ਐਂ ਕਰ ਭਾਬੀ, ਫਿਰ ਸ਼ਾਮ ਨੂੰ ਆ ਜਾਏਂਗੀ ਕੰਮ ਕਰਕੇ?
ਹਾਂ ਹਾਂ, ਬਸ ਮੇਰਾ ਅੱਧੇ ਘੰਟੇ ਦਾ ਕੰਮ ਰਹਿ ਗਿਆ, ਕੰਮ ਨਿਬੇੜ ਕੇ ਨਾ ਇਹ ਘਰੇ ਹੀ ਹੋਣਗੇ, ਬਸ ਮੈਂ ਇਹਨਾਂ ਨੂੰ ਆਵਾਜ਼ ਦਿੰਦੀ ਹਾਂ, ਮੈਨੂੰ ਛੱਡ ਆਉਣਗੇ, ਉਹਨੇ ਤਿਆਰ ਹੋ ਜਾਂਦੇ ਆ, ਮੈਂ ਕਹਿ ਦਿੰਦੀ ਹਾਂ ਇਹਨਾਂ ਨੂੰ।
ਚੱਲ ਫਿਰ।
ਕੁੜੇ, ਉਹ ਤਾਂ ਹੈ ਨਹੀਂਗਾ ਘਰੇ, ਉਹ ਤਾਂ ਜੱਗੂ ਹੁਣੀਆਂ ਨਾਲ ਗਿਆ ਲਹਿਰੇ ਤੱਕ।
ਚੱਲ ਭਾਬੀ, ਤੂੰ ਐਂ ਕਰੀ, ਜਦੋਂ ਬਿੱਲਾ ਬਾਈ ਸ਼ਾਮ ਨੂੰ ਆ ਗਿਆ ਨਾ, ਤੂੰ ਉਦੋਂ ਨਾਲ ਆ ਜਾਈਂ ਵੀਰੇ ਦੇ।
ਹਾਂ ਚਲ ਮੈਂ ਐਂ ਕਰੂੰਗੀ ਦੀ, ਜਦੋਂ ਇਹ ਘਰੇ ਆ ਗਏ ਇਹਨਾਂ ਨਾਲ ਗੱਲ ਕਰਕੇ ਫਿਰ ਮੈਂ ਸ਼ਾਮ ਨੂੰ ਆਉਣੀ ਆ, ਹਨਾ।
ਹਾਂ, ਸ਼ਾਮ ਨੂੰ ਆ ਜਾਈਂ ਤੂੰ ਪੱਕਾ।
ਚੱਲ ਨਾਲ ਮੈਂ ਪੈਸੇ ਕਢਾ ਲਿਆਉਂਗੀ ਆਉਂਦੀ ਹੋਈ।
ਨਾ ਨਾ ਭਾਬੀ, ਪੈਸਿਆਂ ਕਨੀ ਤਾਂ ਸਰ ਜੂਗਾ, ਬਸ ਤੂੰ ਮੰਮੀ ਕੋਲੇ ਆ ਜਾਈਂ, ਮੰਮੀ ਤੈਨੂੰ ਯਾਦ ਕਰੀ ਜਾਂਦੀ ਆ।
ਠੀਕ ਹੈ, ਠੀਕ ਹੈ।
ਠੀਕ ਹੈ।
ਮੈਂ ਕੀ ਕਰਾਂ, ਵਿਚਾਰੇ ਮੰਮੀ ਹੁਣ ਇੰਨੀ ਤਕਲੀਫ 'ਚ ਆ, ਦੀਦੀ ਸੋਚਣਗੇ ਹੁਣ ਤਾਂ ਸਾਡੇ ਕੋਲ ਆ ਕੇ ਨਹੀਂ ਖੜੀ, ਉਹ ਤਾਂ ਬਥੇਰੇ ਗੇੜੇ ਮਾਰਦੀ ਆ। ਹੁਣ ਕੀ ਕਰਾਂ, ਮੈਂ ਤਾਂ ਫਸ ਗਈ ਨਾ, ਛੇਤੀ ਛੇਤੀ ਕੰਮ ਨਿਬੜੂਗਾ, ਹਜੇ ਨਹੀਂ ਪਤਾ ਕਦੋਂ ਉਹ ਆਉਣਗੇ, ਕਦੋਂ ਮੈਂ ਉੱਥੇ ਜਾਊਂਗੀ। ਮੈਨੂੰ ਤਾਂ ਮੰਮੀ ਦੀ ਬਾਹਲੀ ਟੈਨਸ਼ਨ ਹੋਈ ਜਾਂਦੀ ਆ, ਮੈਨੂੰ ਯਾਦ ਕਰਦੇ ਹੋਣਗੇ। ਚਲ ਪਹਿਲਾਂ ਮੈਂ ਕੰਮ ਨਿਬੇੜਾਂ ਆਪਦਾ ਛੇਤੀ ਛੇਤੀ।
ਆਇਆ ਬੇਬੇ। ਹੁਣ ਠੀਕ ਹੈ ਬੇਬੇ ਤੇਰਾ ਦਰਦ?
ਹੋ ਹੀ ਜਾਂਦਾ ਪੁੱਤ ਦਰਦ ਤਾਂ, ਨਾਲੇ ਮਨਿੰਦਰ ਵੀ ਨਹੀਂ ਆਈਗੀ।
ਬੇਬੇ, ਮਨੀ ਮਨਿੰਦਰ ਤਾਂ ਤਾਂ ਨਹੀਂ ਆਈ ਹੈਗੀ, ਬਿੱਲੇ ਬਾਈ ਨੂੰ ਨਾ ਕੰਮ ਪੈ ਗਿਆ, ਉਹ ਕਹਿੰਦਾ ਮੈਂ ਸ਼ਾਮ ਤੱਕ ਛੱਡ ਜੂੰਗਾ।
ਚੱਲ ਆ ਜਾਣਗੇ ਕੋਈ ਨਾ।
ਚੱਲ ਕੋਈ ਨਾ ਬੇਬੇ, ਇੰਨੀ ਮੈਂ ਹੈਗੀ ਆ ਨਾ, ਇੰਨੀ ਸ਼ਾਮ ਤੱਕ ਮਨਿੰਦਰ ਆ ਜਾਊਗੀ।
ਹਾਂ ਇਹ ਕੋਈ ਨਾ ਆ ਜੂਗੀ।
ਓਏ ਨਾ ਤੂੰ ਦੇਖੀ ਕਿਵੇਂ ਕਰੇ ਮੂੰਹ ਨੂੰ, ਮਾੜਾ ਮੋਟਾ ਖੁਸ਼ ਤਾਂ ਰਿਹਾ ਕਰ ਬੇਬੇ, ਕਿਉਂ ਤੈਂ ਆਪਦੀ ਹਾਲਤ ਵਿਗਾੜ ਲਈ?
ਪੁੱਤ ਕਿਹਦੇ ਸਹਾਰੇ ਖੁਸ਼ ਰਵਾਂ, ਤੂੰ ਵੀ ਆਪਦਾ ਬਗਾਨੇ ਘਰ ਦੀ ਮਾਂ ਹੈ, ਤੇ ਉਹਨੂੰ ਵੀ ਤੋਰਤਾ ਮੈਂ, ਮੇਰਾ ਸਹਾਰਾ ਸੀ ਜਿਹੜਾ ਉਹ ਤਾਂ ਮੁੱਕ ਗਿਆ। ਮੈਂ ਕਿਹਦੇ ਸਹਾਰੇ ਖੁਸ਼ ਰਹਿਣਾ, ਮੇਰਾ ਸਹਾਰਾ ਹੀ ਨਹੀਂ ਜਦੋਂ ਕੋਈ ਬਚਿਆ।
ਬੇਬੇ, ਮੈਂ ਵੀ ਤੇਰਾ ਸਹਾਰਾ ਤੇ ਮਨਿੰਦਰ ਵੀ ਤੇਰਾ ਸਹਾਰਾ ਹੈ। ਹੁਣ ਹੋਣੀ ਨੂੰ ਕੌਣ ਟਾਲ ਸਕਦਾ ਹੈ? ਜਿਹੜਾ ਲਿਖਿਆ ਸੀ ਕਰਮਾਂ 'ਚ ਉਹ ਤਾਂ ਹੋ ਕੇ ਹੀ ਰਹਿੰਦਾ ਹੈ ਨਾ।
ਨਾਲੇ ਤੂੰ ਹੀ ਨਾ ਟੈਨਸ਼ਨ ਲਿਆ ਕਰ, ਨਾਲੇ ਤੂੰ ਮੇਰਾ ਮੂਡ ਖਰਾਬ ਕਰਦਾ ਨਹੀਂ ਹੈ, ਨਾਲੇ ਤੂੰ ਮਨਿੰਦਰ ਦਾ ਮੂਡ ਖਰਾਬ ਕਰਦੀ ਹੈ। ਦੇਖ ਲੈ ਭਾਬੀ ਆਪਣਾ ਕਿੰਨਾ ਕਰਦੀ ਹੈ, ਉਹਨੇ ਕਦੇ ਫਰਕ ਰੱਖੀ ਨਹੀਂ ਹੈਗਾ, ਨਾ ਤੇਰੇ 'ਚ ਨਾ ਮੇਰੇ 'ਚ। ਦੇਖ ਲੈ ਭਾਬੀ ਦਾ ਤਾਂ ਵਿਆਹ ਵੀ ਕਰਤਾ, ਹੁਣ ਹੁਣ ਤੱਕ ਵੀ ਨਹੀਂ ਭਾਬੀ ਫਰਕ ਰੱਖਦੀ ਹੈਗੀ।
ਆਹੋ ਪੁੱਤ, ਉਹ ਤਾਂ ਬਥੇਰਾ ਕਰਦੀ ਹੈ, ਪਰ ਕੀ ਕਰਾਂ ਹੁਣ, ਐ ਮੈਂ ਡਿੱਗੂ ਡਿੱਗੂ ਉਹਦੇ ਸਾਹਮਣੇ ਕਰਕੇ ਮੈਂ ਨਹੀਂ ਚਾਹੁੰਦੀ ਕਿ ਵੀ ਉਹਦੇ ਘਰ 'ਚ ਕੋਈ ਫਰਕ ਪਵੇ। ਉਹ ਵੀ ਹੁਣ ਆਪਦੇ ਘਰ ਵਾਲੀ ਹੋ ਗਈ, ਹੁਣ ਪਿੱਛੇ ਹੀ ਥੋੜ੍ਹੀ ਸੋਚ ਕਰੀ ਜਾਊਗੀ ਉਹ।
ਲੈ ਬੇਬੇ, ਆਪਾਂ ਨੇ ਨਹੀਂ ਕਦੇ ਫਰਕ ਕਰਿਆ ਹੈਗਾ ਭਾਬੀ ਨਾਲ, ਭਾਬੀ ਆਪਣੇ ਨਾਲ ਫਰਕ ਕਿਉਂ ਕਰੂਗੀ? ਤੈਂ ਬੇਬੇ ਕਦੇ ਨੂੰਹ ਨਹੀਂ ਉਹਨੂੰ ਸਮਝਿਆ ਹੈਗਾ, ਆਪਦੀ ਧੀ ਸਮਝਿਆ, ਫੇਰ ਆਪਣੇ ਨਾਲ ਉਹ ਫਰਕ ਕਿਉਂ ਕਰੂਗੀ ਭਲਾਂ ਦੀ?
ਪੁੱਤ, ਮੈਂ ਤਾਂ ਫਰਜ਼ ਨਿਭਾਉਣਾ ਹੀ ਸੀਗਾ। ਤੈਨੂੰ ਪਤਾ ਹੈ, ਜਿਹਦੇ ਸਿਰ ਤੇ ਬੰਦਾ ਨਾ ਨਾ ਹੋਵੇ ਉਹਨੂੰ ਘਰ ਦੀਆਂ ਕੰਧਾਂ ਵੀ ਡਰਾਉਂਦੀਆਂ। ਮੈਂ ਤਾਂ ਹੀ ਲੋਕਾਂ ਦੇ ਮੰਨੀ ਦੇਖ ਕੇ, ਲੋਕਾਂ ਦੇ ਜ਼ਮਾਨੇ ਮੰਨੀ ਦੇਖ ਕੇ ਤਾਂ ਉਹਨੂੰ ਤੋਰਿਆ, ਤਾਂ ਉਹਦਾ ਵਿਆਹ ਕੀਤਾ ਦੂਜਾ, ਵੀ ਕਿਤੇ ਲੋਕਾਂ ਵਾਲੀ ਨਾ ਹੋਵੇ। ਇਹ ਕਿਹਦੇ ਬੰਨੀ ਝਾਕੂਗੀ? ਲੋਕਾਂ ਨੇ ਤਾਂ ਟਿਕਣ ਨਹੀਂ ਦੇਣਾ ਇਹਨੂੰ। ਮੇਰਾ ਕੀ ਪਤਾ ਮੈਂ ਕਦੋਂ ਮਰ ਜਾ। ਤੂੰ ਵੀ ਆਪਦੇ ਘਰੇ ਵਗ ਜਾਏਂਗੀ ਹੁਣ, ਤੂੰ ਕਿਹੜਾ ਇੱਥੇ ਬੈਠੀ ਰਵੇਂਗੀ? ਤੇ ਮੇਰਾ ਕੀ ਹੈ, ਪਤਾ ਨਹੀਂ ਦੋ ਸਾਲ ਹੈਗੀ ਆ ਮੈਂ ਕਿ ਨਹੀਂ ਹੈਗੀ। ਆਪਰੇਸ਼ਨ ਜਿਹਦਾ ਹੁਣ ਪੈ ਗਿਆ ਪੰਗਾ, ਪਤਾ ਨਹੀਂ ਮੈਂ ਬਚਣਾ ਕਿ ਨਾ ਬਚਣਾ।
ਓਹੋ, ਕੀ ਬੋਲੀ ਜਾਨੀ ਹੈ ਬੇਬੇ, ਵਧੀਆ ਤੇਰਾ ਆਪਰੇਸ਼ਨ ਹੋ ਜਾਊਗਾ, ਉਹੀ ਨਾ ਆਪਦਾ ਦਿਮਾਗ ਉਹ ਕਰੀ ਚੱਲ, ਸਾਰਾ ਕੁਝ ਸਹੀ ਹੋ ਜਾਊਗਾ। ਪਤਾ ਨਹੀਂ ਮੈਂ ਤਾਂ ਐ ਸਮਝਦੀ ਤੂੰ ਇੰਨੀਆਂ ਜਿਹੀਆਂ ਗੱਲਾਂ ਦਿਮਾਗ 'ਚ ਕਿੱਥੋਂ ਲੈ ਕੇ ਆਉਣੀ ਹੈ। ਤੂੰ ਪੈ, ਮੈਂ ਤੇਰੇ ਵਾਸਤੇ ਜੂਸ ਲੈ ਕੇ ਆਉਣੀ ਆ, ਹੋਰ ਹੀ ਬੋਲੀ ਜਾਊਗੀ।
ਨਾ ਮਨਿੰਦਰ, ਤੂੰ ਗਈ ਨਹੀਂ ਹੈਗੀ, ਉਰੇ ਕੰਮ ਕਰੀ ਜਾਂਦੀ ਹੈ, ਤੇਰੀ ਸੱਸ ਦਾ ਆਪਰੇਸ਼ਨ ਹੋਣਾ ਸੀ।
ਦੀਦੀ, ਆਪਰੇਸ਼ਨ ਤਾਂ ਹੋਣਾ ਸੀਗਾ, ਪਤਾ ਨਹੀਂ ਬਿੱਲੇ ਨੂੰ ਤੇ ਭੂਆ ਨੂੰ ਕੀ ਹੋਇਆ, ਮੈਨੂੰ ਉੱਥੋਂ ਜਾਣ ਤੋਂ ਰੋਕੀ ਜਾਂਦੇ ਆ। ਕਦੇ ਕੋਈ ਕੰਮ ਕੰਮ ਗਿਣਾ ਦਿੰਦੇ, ਕਦੇ ਕੋਈ ਕੰਮ ਗਿਣਾ ਦਿੰਦੇ ਆ। ਮੈਨੂੰ ਲੱਗਦਾ ਨਾ ਉਹਨਾਂ ਨੂੰ ਮੇਰਾ ਉੱਥੇ ਜਾਣਾ ਪਸੰਦ ਨਹੀਂ ਹੈਗਾ।
ਮੈਂ ਤੈਨੂੰ ਇੱਕ ਗੱਲ ਦੱਸਾਂ, ਤੇਰੀ ਅਹ, ਭੂਆ ਵੀ ਨਾ ਮੇਰੀ ਸੱਸ ਵਰਗੀ ਜਿਹੜੀ ਚਵਲੀ ਆ। ਕੱਲ ਸਾਰਾ ਦਿਨ ਮੇਰੀ ਸੱਸ ਲਵੇ ਬੈਠੀ ਰਹੀ, ਚੁਗਲੀਆਂ ਕਰੀ ਗਈ।
ਮਤਲਬ ਸਮਝ ਨਹੀਂ ਮੈਂ ਚੁਗਲੀਆਂ ਕਿਵੇਂ?
ਤੈਨੂੰ ਦੱਸਦੀ ਆਂਗੀ, ਆ ਹੁਣ ਤੱਕ ਤਾਂ ਤੁਹਾਡੇ ਨਾਲ ਵਰਤਦੀ ਨਹੀਂ ਸੀਗੀ, ਆ ਬਿੱਲੇ ਦੇ ਪਿਓ ਦੀ ਸਾਰੀ ਜ਼ਮੀਨ ਹੜੱਪਣ ਨੂੰ ਫਿਰਦੀ ਸੀਗੀ। ਹੁਣ ਜਦੋਂ ਇਹਨੂੰ ਪਤਾ ਲੱਗ ਗਿਆ ਵੀ ਵਿਆਹ ਹੋ ਗਿਆ, ਹੁਣ ਤੁਹਾਡੇ ਨਾਲ ਮਿੱਠੀ ਹੋ ਗਈ। ਇਹ ਕਿਹੜਾ ਘੱਟ ਹੈਗੀ, ਬਥੇਰੀ ਉਹ ਹੈਗੀ, ਚਲਾਕ ਹੈਗੀ। ਤੁਹਾਡੇ ਜ਼ਮੀਨ ਤੇ ਤੁਹਾਡੇ ਪੈਸਿਆਂ ਤੇ ਨਹੀਂ ਹੈਗੀ ਸਾਰੀ ਇਹਦੀ। ਤੂੰ ਬਚ ਕੇ ਰਹੀ ਹੈ ਤੋ ਇਹ ਤਾਂ ਤੇਰਾ ਘਰ ਪੱਟ ਦੂਗੀ ਸਾਰਾ।
ਸੱਚੀ ਭੈਣੇ, ਸ਼ੁਕਰ ਆ ਤੂੰ ਮੈਨੂੰ ਸਾਰਾ ਕੁਝ ਦੱਸਤਾ, ਨਹੀਂ ਤਾਂ ਮੈਨੂੰ ਕੁਝ ਪਤਾ ਹੀ ਨਹੀਂ ਲੱਗਣਾ ਸੀ।
ਨਾ ਕੀ ਕਹੀ ਜਾਂਦੀ ਨੀ ਤੂੰ?
ਚੰਗਾ ਮਨਿੰਦਰ, ਮੈਂ ਜਾਂਦੀ ਹਾਂ।
ਠੀਕ ਹੈ।
ਨਾ ਖੜ ਜਾ ਖੜ ਜਾ, ਜੇ ਕੋਈ ਗੱਲ ਰਹਿ ਗਈ ਉਹ ਵੀ ਕਰ ਜਾ। ਹੈ ਨਾ ਕੀ ਸਿਖਾਉਣ ਲੱਗ ਰਹੀ ਤੀ ਕੁੜੇ ਤੈਨੂੰ ਇਹ?
ਭੂਆ, ਮੈਨੂੰ ਇਹ ਕੁਛ ਸਿਖਾਉਣ ਨਹੀਂ ਲੱਗ ਰਹੀ ਸੀ, ਸਗੋਂ ਮੇਰੇ ਅੱਖਾਂ ਤੇ ਜਿਹੜਾ ਪਰਦਾ ਪਿਆ ਨਾ ਉਹ ਉਤਾਰਨ ਆਈ ਸੀਗੀ ਤੇ ਮੈਨੂੰ ਸਾਰਾ ਕੁਝ ਹੀ ਪਤਾ ਲੱਗ ਗਿਆ।
ਨਾ ਮੇਰੇ ਬਾਰੇ ਕੀ ਪਤਾ ਲੱਗ ਗਿਆ ਕੁੜੇ ਤੈਨੂੰ? ਹੈ
ਭੂਆ, ਮੈਨੂੰ ਇਹ ਪਤਾ ਲੱਗ ਗਿਆ ਵੀ ਤੂੰ ਨਾ ਇੱਥੇ ਜ਼ਮੀਨ ਲੈਣ ਦੀ ਮਾਰੀ ਆਈ ਆ ਤੇ ਸਾਡੇ 'ਚ ਨਾ ਫਰਕ ਪਵਾਉਣ ਆਈ ਆ, ਪਰ ਇਹ ਗੱਲਾਂ ਭੁੱਲ ਜਾ ਵੀ ਸਾਡੇ 'ਚ ਫਰਕ ਪੈ ਜਾਊਗਾ। ਮੈਂ ਉਹਨਾਂ ਤੋਂ ਕਦੇ ਨਫ਼ਰਤ ਨਹੀਂ ਕਰਦੀ ਤੇ ਨਾ ਮੈਂ ਉਹਨਾਂ ਨੂੰ ਛੱਡ ਕੇ ਜਾਵਾਂ। ਨਾ ਤੈਨੂੰ ਮਿਲਦਾ ਕੀ ਇਹ ਸਾਰਾ ਕੁਝ ਕਰਕੇ?
ਸਕੂਨ, ਸਕੂਨ ਮਿਲਦਾ ਮੈਨੂੰ ਤੁਹਾਡੇ ਨਾਲ ਐਵੇਂ ਕਰਕੇ। ਪਹਿਲਾਂ ਤਾਂ ਤੇਰਾ ਪਿਓ ਜਿਉਂਦਾ ਤੀਗਾ, ਉਦੋਂ ਮੈਂ ਕਹਿੰਦੀ ਰਹੀ ਮੇਰਾ ਹਿੱਸਾ ਦੇ ਦੇ, ਉਹਨੇ ਮੈਨੂੰ ਹਿੱਸਾ ਨਹੀਂ ਦਿੱਤਾ ਮੇਰਾ, ਤੇ ਗਾਹਾਂ ਹੁਣ ਆ ਭਤੀਜਾ ਨਹੀਂ ਦੇਣ ਚਾਹੁੰਦਾ ਨਾ, ਅੱਗੇ ਤੁਹਾਡੇ ਜਵਾਕ ਹੋ ਜਾਣਗੇ ਫਿਰ ਫਿਰ ਤਾਂ ਮੈਂ ਸਾਰੀ ਉਮਰ ਆਈ ਫਿਰਦੀ ਰਹੂੰਗੀ।
ਤੇ
ਮੈਨੂੰ ਮੇਰਾ ਹਿੱਸਾ ਚਾਹੀਦਾ ਹੈਗਾ।
ਨਾ ਜੇ ਇਹ ਗੱਲ ਬਿੱਲੇ ਨੂੰ ਪਤਾ ਲੱਗ ਗਈ ਤਾਂ ਉਹਦੇ ਦਿਲ ਤੇ ਕੀ ਬੀਤੂਗੀ?
ਮਨਿੰਦਰ, ਪਤਾ ਲੱਗਣਾ ਕੀ ਹੈ, ਮੈਨੂੰ ਸਭ ਪਤਾ ਲੱਗ ਗਿਆ।
ਹੁਣ ਤੁਸੀਂ ਦੇਖ ਹੀ ਲਿਆ ਨਾ ਸਾਰਾ ਕੁਝ, ਤੁਸੀਂ ਮੇਰੇ ਨਾਲ ਐਵੇਂ ਕਰਨ ਲੱਗ ਗਏ ਸੀ। ਆ ਹੁਣ ਭੂਆ ਦੀਆਂ ਹਰਕਤਾਂ ਦੇਖ ਲਓ ਤੁਸੀਂ।
ਨਾ ਜੇ ਤੈਨੂੰ ਪੁੱਤ ਪਤਾ ਲੱਗ ਹੀ ਗਿਆ ਫਿਰ ਮੇਰਾ ਹਿੱਸਾ ਮੈਨੂੰ ਦੇ ਦੇ।
ਹਿੱਸਾ ਤਾਂ ਨਹੀਂ ਦਿੰਦਾ ਬੂਆ, ਹਿੱਸੇ ਹਿੱਸੇ ਤਾਂ ਭੁੱਲ ਜਾ ਤੂੰ।
ਕਿਉਂ ਕਿਉਂ ਭੁੱਲ ਜਾ? ਨਾ ਤੇਰਾ ਪਿਓ ਮੇਰੇ ਪਿਓ ਦਾ ਕੱਲਾ ਪੁੱਤ ਨਹੀਂ ਸੀ ਹੈਗਾ, ਅਸੀਂ ਵੀ ਉਹਦੇ ਧੀ ਪੁੱਤ ਹੈਗੇ ਸੀਗੇ ਤੇ ਸਾਡਾ ਬਣਦਾ ਹਿੱਸਾ ਵੀ ਬਣਦਾ ਹੀ ਹੈ। ਨਾ ਇਹ ਤੈਨੂੰ ਪਤਾ ਹੀ ਹੈ, ਜੇ ਹਿੱਸਾ ਸਿੱਧੇ ਮੱਥੇ ਦੇਣਾ ਤਾਂ ਦੇ ਦੋ, ਨਹੀਂ ਹਿੱਸਾ ਤਾਂ ਫਿਰ ਹੋਰ ਤਰੀਕੇ ਬਹੁਤ ਨੇ, ਉਵੇਂ ਵੀ ਲੈ ਲੂੰਗੀ ਮੈਂ।
ਗੱਲ ਸੁਣ ਮਾਤਾ, ਤਰੀਕੇ ਹੋਰ ਨੇ, ਉਹ ਸਾਰਿਆਂ ਵਾਸਤੇ ਨੇ। ਨਾਲੇ ਜੇ ਹਿੱਸਿਆਂ ਵਾਲੀ ਗੱਲ ਤੇ ਆਈ ਐ ਤਾਂ ਮੇਰਾ ਬਾਪ ਬਹੁਤ ਚੰਗਾ ਸੀ, ਵਰਤਦੀ ਹਿੱਸਾ ਮਿਲਦਾ। ਨਾਲੇ ਹਿੱਸਿਆਂ ਵਾਲੀ ਛੱਡ, ਜੇ ਵਰਤਦੀ ਤਾਂ ਤੈਨੂੰ ਹਿੱਸੇ ਤੋਂ ਵੱਧ ਕੇ ਮਿਲਦਾ।
ਵੇ ਜੇ ਉਹ ਵਰਤਣ ਵਾਲਾ ਮੇਰੇ ਨਾਲ ਹੁੰਦਾ, ਮੈਨੂੰ ਹਿੱਸਾ ਲੈਣ ਦੀ ਕੀ ਲੋੜ ਸੀਗੀ?
ਪਰ ਭੂਆ, ਤੂੰ ਸਾਡੇ ਵਿੱਚ ਕਾਹਤੋਂ ਦਰਾੜ ਪਾਉਣੀ ਆ?
ਹੈ
ਸਾਡਾ ਘਰ ਕਾਹਤੋਂ ਪੱਟਦੀ ਆ? ਅਸੀਂ ਤੇਰਾ ਕੀ ਮਾੜਾ ਕਰਤਾ?
ਨਾ ਮੈਂ ਕੀ ਤੁਹਾਡਾ ਮਾੜਾ ਕਰਤਾ? ਜਿਹੜੀ ਗੱਲ ਹੈਗੀ ਆ, ਮੈਂ ਤੈਨੂੰ ਓਨੀ ਕਹੀ ਹੈਗੀ ਭਾਈ, ਨਾਲੇ ਤੂੰ ਨਾ ਪਛਤਾਵੇਂਗਾ ਇਹ ਗੱਲ ਤੇ, ਠੀਕ ਹੈ ਨਾ? ਮੈਂ ਕੋਈ ਚੰਗੇ ਬਾਰੇ ਕਹੀ ਹੈ ਤੈਨੂੰ ਇਹ ਗੱਲ, ਪਰ ਤੂੰ ਉਹ ਗੱਲ ਤੇ ਆਉਂਦਾ ਨਹੀਂ। ਹੁਣ ਬਣ ਗਿਆ ਨਾ ਤੀਵੀਂ ਦਾ ਫਿਰ ਮਿੰਟਾਂ 'ਚ ਹੀ।
ਆ ਬੰਨੇ ਭੂਆ ਤੇਰੇ ਮੂਹਰੇ ਹੱਥ, ਜੋ ਕੁਛ ਵੀ ਹੈ, ਚੰਗੇ ਆ ਮਾੜੇ ਆ ਉੱਚੇ ਆ ਨੀਵੇਂ ਆ, ਆਪਦੇ ਘਰੇ ਰਾਜੀ ਆ ਬਾਈ, ਠੀਕ ਹੈ ਨਾ?
ਹੂੰ।
ਨਾਲੇ ਵੱਡੀ ਗੱਲ, ਤੇਰੀਆਂ ਨੂੰਹਾਂ ਪੁੱਤਾਂ ਨਾਲ ਤੇਰੀ ਕਿੰਨੀ ਕੁ ਬਣਦੀ ਹੈ ਮੈਂ ਚੰਗੀ ਤਰ੍ਹਾਂ ਜਾਣਦਾ। ਇਸ ਤੋਂ ਪਹਿਲਾਂ ਮੇਰੀ ਜ਼ੁਬਾਨ ਚੋਂ ਕੁਝ ਹੋਰ ਨਿਕਲੇ, ਆਪਦਾ ਜੁੱਲੀ ਤਾਪੜਾ ਚੱਕ ਤੇ ਕਲਟੀ ਹੋ ਇੱਥੋਂ। ਚੱਲ ਮਨਿੰਦਰ, ਕੰਮ ਹੋਰ ਬਹੁਤ ਨੇ।
ਨਾ ਦੇਖ ਲੈ, ਉਹੀ ਗੱਲ ਹੋ ਗਈ ਜਿਹੜੀ ਮੈਂ ਸੋਚਦੀ ਸੀਗੀ। ਮੈਨੂੰ ਤਾਂ ਐਂ ਸੀਗਾ ਵੀ ਮੇਰੇ ਮਗਰ ਲੱਗ ਕੇ ਇਹਨੂੰ ਡੱਕਰ ਦੂਗਾ, ਮੈਂ ਇੱਥੇ ਆਪਦਾ ਗੁੰਡਾ ਰਾਜ ਕਰੂੰਗੀ, ਪਰ ਇਹ ਕਿੱਥੇ, ਇਹਨੇ ਤਾਂ ਸਾਰੀਆਂ ਗੱਲਾਂ ਸੁਣ ਲੀਆਂ। ਆ ਰਹਿੰਦੀ ਖੁੰਦੀ ਉਹ ਗਵਾਂਢਣ ਨੇ ਚੰਦ ਚਾੜਤਾ, ਸਾਰੀਆਂ ਗੱਲਾਂ ਆ ਕੇ ਦੱਸਦੀਆਂ ਹੈ। ਮੈਨੂੰ ਤਾਂ ਕੋਈ ਹੋਰ ਹੀਲਾ ਕਰਨਾ ਹੀ ਪਊਗਾ, ਐਂ ਤਾਂ ਨਹੀਂ ਬਣਦੀ ਗੱਲ। ਹਿੱਸਾ ਤਾਂ ਮੈਂ ਆਪਦਾ ਲੈ ਕੇ ਹਟੂੰਗੀ, ਐਂ ਤਾਂ ਤੂੰ ਕਿਵੇਂ ਨਹੀਂ ਦਿੰਦਾ ਹਿੱਸਾ। ਹੂੰ।
ਦੇਖਿਆ ਆ ਗਈ ਫਿਰ ਕਰਤੂਤ ਮੇਰੀ ਭੂਆ ਦਾ ਮਨਿੰਦਰ।
ਜਿਹੜੇ ਆਪਦੇ ਸੀ ਤੁਸੀਂ ਉਹਨਾਂ ਦੀ ਇੱਕ ਵੀ ਨਹੀਂ ਸੁਣੀ, ਤੇ ਜਿਹੜੇ ਬਗਾਨੇ ਸੀ ਤੁਸੀਂ ਉਹਨਾਂ ਦੇ ਮਗਰ ਲੱਗ ਕੇ ਨਾ ਆਪਦਾ ਘਰ ਪੱਟਣ ਨੂੰ ਫਿਰਦੇ ਸੀਗੇ।
ਸੌਰੀ ਯਾਰ ਮਨਿੰਦਰ, ਮਾਫ ਕਰ ਦੇ ਮੈਨੂੰ। ਮੈਂ ਭੂਆ ਦੀਆਂ ਗੱਲਾਂ 'ਚ ਆ ਕੇ ਮੈਨੂੰ ਤਾਂ ਇਹ ਲੱਗਣ ਲੱਗ ਗਿਆ ਸੀ ਮੇਰੀ ਭੂਆ ਤਾਂ ਚੰਗੀ ਹੈ ਬਹੁਤ, ਮੈਂ ਪਿਛਲੀਆਂ ਭੁੱਲ ਗਿਆ ਸੀ ਤੇ ਤੈਨੂੰ ਮਾੜਾ ਦੇਖਣ ਲੱਗ ਗਿਆ ਸੀ। ਨਾਲੇ ਚੱਲ ਜੋ ਹੋਇਆ ਹੋਇਆ, ਇਹਨੂੰ ਜਾਣ ਦੇ। ਉਦੋਂ ਬਾਅਦ ਦੋ ਚਾਰ ਸੂਟ ਵੱਧ ਪੈਕ ਕਰ ਲੈ। ਹੁਣ ਇਹਦੀ ਹਿੱਕ ਤੇ ਮੂੰਗਲਾ ਮੈਂ ਦਲੂੰਗਾ, ਦੋ ਚਾਰ ਦਿਨ ਵੱਧ ਲਾ ਕੇ ਆਵਾਂਗੇ, ਦੇਖਦੇ ਆਂ ਕਿਵੇਂ ਰੋਕਦਾ ਕੋਈ ਮੈਨੂੰ।
ਸੱਚੀ ਆਪਾਂ ਮੰਮੀ ਕੋਲ ਚੱਲੇ ਆ ਉੱਥੇ?
ਹਾਂ ਚੱਲ, ਕੁਛ ਨਹੀਂ, ਜਿਹੜਾ ਹੋ ਗਿਆ ਹੋ ਗਿਆ, ਚੱਲ।
ਚਲ ਆ ਜਾ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਬਿੱਲਾ ਸਿੱਧੂ ਤੇ ਆਹ ਆਰਟਿਸਟਾਂ ਨੂੰ ਤੁਹਾਨੂੰ ਓਲਡ ਨੇ, ਇਹਨਾਂ ਨੂੰ ਤੁਸੀਂ ਸਾਰੇ ਜਾਣਦੇ ਹੋ ਹਨਾ। ਤੇ ਆਹ ਸਟੋਰੀ, ਇਹ ਸਟੋਰੀ ਦੇ ਵਿੱਚ ਦੋ ਚੀਜ਼ਾਂ ਨੇ ਬਈ, ਇੱਕ ਤਾਂ ਇਹ ਸਪੈਸ਼ਲ ਹੈ, ਇੱਕ ਵੱਖਰੀ ਹੈ। ਸਟੋਰੀ ਨੂੰ ਕੰਟੀਨਿਊ ਰੱਖਣਾ ਹੈ, ਨਾ ਰੱਖਣਾ ਹੈ, ਤੁਸੀਂ ਕਮੈਂਟਾਂ ਦੇ ਵਿੱਚ ਦੱਸਿਓ ਤੇ ਘਾਟਾਂ ਵੀ ਦੱਸਿਆ ਕਰੋ ਬਾਈ ਬਣ ਕੇ। ਮੇਰੇ ਵਰਗੇ 'ਚ ਸੌ ਘਾਟਾਂ ਨੇ, ਕਿਉਂਕਿ ਮੈਨੂੰ ਇਹ ਫੀਲਡ ਦਾ ਜਮੀ ਵੀ ਨਹੀਂ ਪਤਾ, ਮੈਂ ਨਵਾਂ ਕੰਮ ਕਰਨ ਲੱਗਿਆ। ਤੇ ਜੇ ਮੇਰੇ 'ਚ ਘਾਟ ਲੱਗਦੀ ਤਾਂ ਉਹ ਵੀ ਦੱਸਿਆ ਕਰੋ, ਐਡੀਟਿੰਗ 'ਚ ਕੁਝ ਵੀ ਘਾਟ ਲੱਗਦੀ ਹੈ ਵਿੱਚ 'ਚ ਕਮੈਂਟ ਕਰਿਆ ਕਰੋ ਬਾਈ, ਪਤਾ ਲੱਗਦਾ। ਹਾਂ, ਜੇ ਚੰਗੀ ਲੱਗਦੀ ਹੈ ਦਿਲੋਂ ਤਨੋਂ ਮਨੋਂ ਜਿਵੇਂ ਅਸੀਂ ਬਣਾਉਂਦੇ ਆ, ਚੰਗੀ ਲੱਗਦੀ ਹੈ ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ ਹਨਾ। ਤੇ ਵੱਧ ਤੋਂ ਵੱਧ ਆਪਦੇ ਯਾਰਾਂ ਦੋਸਤਾਂ ਨੂੰ ਦਿਖਾਇਆ ਕਰੋ, ਕਿਉਂਕਿ ਇਹ ਵੀਡੀਓ ਅਸੀਂ ਉਹ ਬਣਾਉਂਦੇ ਆ ਬਾਈ ਜਿਹੜੀਆਂ ਅੱਜ ਦੇ ਹਾਲਾਤਾਂ ਨੂੰ ਬਿਆਨ ਕਰਦੀਆਂ ਨੇ। ਕਿਉਂਕਿ ਪੈਸਾ ਇੱਕ ਇਹੀ ਚੀਜ਼ ਹੈ ਦੋਸਤੋ, ਭੈਣ ਭਾਈਆਂ ਦੇ ਵਿੱਚ, ਖੂਨ ਦੇ ਰਿਸ਼ਤਿਆਂ ਦੇ ਵਿੱਚ, ਘਰ ਵਾਲੀ ਘਰ ਵਾਲੇ ਦੇ ਵਿੱਚ ਫੇਮ ਪੈਸਾ ਬਹੁਤ ਦੁਨੀਆ ਦੇ ਵਿੱਚ ਫਰਕ ਪਾਉਂਦਾ ਹੈ। ਤੇ ਇਹਨੂੰ ਕੰਟੀਨਿਊ ਦੱਸਣ ਵਾਸਤੇ, ਲੋਕਾਂ ਦੇ ਵਿੱਚ ਵਿਚਰਨ ਵਾਸਤੇ ਇਹ ਵੀਡੀਓ ਅਸੀਂ ਬਣਾਉਂਦੇ ਆ ਤੇ ਇਦਾਂ ਹੀ ਇਹ ਚੈਨਲ ਤੇ ਵੀਡੀਓ ਆਉਂਦੀਆਂ ਨੇ। ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬਾਕੀ ਸਾਡੇ ਮਨਿੰਦਰ ਮੈਮ ਦੱਸਣਗੇ।
ਬਸ ਇਸ ਤਾਂ ਕੀ ਦੱਸਣਾ, ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਕਰੋ ਵੀ ਅੱਗੇ ਤੋਂ ਅੱਗੇ ਹਨਾ ਵੀਡੀਓ ਜਾਵੇ ਤੇ ਸਭ ਨੂੰ ਵਧੀਆ ਚੰਗਾ ਮੈਸੇਜ ਮਿਲੇ, ਕਿਉਂਕਿ ਜਿਹੜੀ ਵੀਡੀਓ ਵੀ ਅਸੀਂ ਬਣਾਉਂਦੇ ਆ ਉਹ 'ਚ ਵਧੀਆ ਮੈਸੇਜ ਹੀ ਲੈ ਕੇ ਆਉਣੇ ਆ ਹਨਾ, ਵੀ ਲੋਕਾਂ ਨੂੰ ਵੀ ਰਿਸ਼ਤਿਆਂ ਦੀ ਕਦਰ ਪਤਾ ਲੱਗੇ ਵੀ ਰਿਸ਼ਤੇ ਕੀ ਹੁੰਦੇ ਨੇ। ਅੱਜ ਕੱਲ ਤਾਂ ਕੋਈ ਰਿਸ਼ਤਿਆਂ ਦੀ ਕਦਰ ਕਰਦਾ ਨਹੀਂ, ਪਤਾ ਹੀ ਨਹੀਂ, ਮੀਨਿੰਗ ਹੀ ਨਹੀਂ ਪਤਾ ਰਿਸ਼ਤਿਆਂ ਦੇ ਵੀ ਕੀ ਮਤਲਬ ਰਿਸ਼ਤਿਆਂ ਦਾ। ਬਸ ਆਪਦੇ ਹਰਖ 'ਚ ਤੁਰੇ ਫਿਰਦੇ ਆ ਹਨਾ, ਆਪਦਾ ਗੁੱਸਾ ਰਿਸ਼ਤਿਆਂ ਦੇ ਕਰਕੇ ਰਿਸ਼ਤੇ ਖਰਾਬ ਕਰ ਲੈਂਦੇ ਆ। ਤੇ ਰਿਸ਼ਤਿਆਂ 'ਚ ਵਧੀਆ ਪਿਆਰ ਬਣਾ ਕੇ ਰੱਖੋ ਤੇ ਸਾਡੀ ਵੀਡੀਓ ਵਧੀਆ ਲੱਗੀ ਤੇ ਵੱਧ ਤੋਂ ਵੱਧ ਸ਼ੇਅਰ ਕਰੋ ਜੀ। ਧੰਨਵਾਦ।